ਕਸਬਾ ਆਦਮਪੁਰ ਦੇ ਗੁਰਦੁਆਰਾ ਰਾਮਗੜੀਆ ਵਿਖੇ ਸੰਤ ਵਤਨ ਸਿੰਘ ਜੀ ਲੰਬੜਦਾਰ ਭਗਵੰਤ ਸਿੰਘ ਮਹਿਨਾਸ ਚੈਰੀਟੇਬਲ ਟਰਸਟ ਅਤੇ ਲਾਇਨਸ ਕਲੱਬ ਵੱਲੋਂ ਸਰਬੱਤ ਦੇ ਭਲੇ ਲਈ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਡਾਕਟਰਾਂ ਦੀ ਮਾਹਰ ਟੀਮ ਵੱਲੋਂ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਪ੍ਰਦਾਨ ਕੀਤੀਆਂ ਗਈਆਂ। ਜ਼ਿਕਰਯੋਗ ਇਹ ਹੈ ਕਿ ਉੱਘੇ ਸਮਾਜ ਸੇਵਕ ਜਤਿੰਦਰ ਜੇ ਮਨਹਾਸ ਸਮੇਂ-ਸਮੇਂ ਤੇ ਲੋੜਵੰਦ ਮਰੀਜ਼ਾਂ ਦੀ ਸੇਵਾ ਕਰਨ ਦਾ ਉਪਰਾਲਾ ਕਰਦੇ ਰਹਿੰਦੇ ਹਨ। ਇਸ ਕੈਂਪ ਦੌਰਾਨ ਵੱਡੀ ਗਿਣਤੀ 'ਚ ਮਰੀਜ਼ਾਂ ਨੇ ਇਸ ਕੈਂਪ ਦਾ ਲਾਹਾ ਪ੍ਰਾਪਤ ਕੀਤਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਬਾਬਾ ਜਨਕ ਸਿੰਘ ਜੀ, ਸਾਡੇ ਬਹੁਤ ਹੀ ਰਿਸਪੈਕਟਡ ਚਾਂਸਲਰ ਬਾਬਾ ਮਨਮੋਹਨ ਸਿੰਘ ਜੀ, ਵੀਸੀ ਸਰ, ਸਾਰੇ ਹੋਰ staff member, principal sir, all the trustees and uh, all the members of the faculty, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ ਐਕੈਡੈਮਿਕ ਦਿਨ ਤੇ ਬਹੁਤ ਬਹੁਤ ਵਧਾਈਆਂ, ਸਪੈਸ਼ਲੀ ਪੇਰੈਂਟਸ ਨੂੰ ਅ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਆਪਣੇ ਬੱਚਿਆਂ ਨੂੰ ਇਸ ਲੈਵਲ ਤੇ ਪਹੁੰਚਾਇਆ ਔਰ ਇਸ ਸਕੂਲ 'ਚ ਆਪਣਾ ਕੌਨਫੀਡੈਂਸ ਰੱਖਿਆ, ਕਿਉਂਕਿ ਅ, ਸਾਡੇ ਮਾਨਯੋਗ ਬਾਬਾ ਜੀ ਸੰਤ ਬਾਬਾ ਮਲਕੀਤ ਸਿੰਘ ਜੀ, ਸੰਤ ਬਾਬਾ ਰਾਮ ਜੀ, ਉਹਨਾਂ ਨੇ ਬਹੁਤ ਹੀ ਮਿਹਨਤ ਨਾਲ ਅ, ਬੜੀਆਂ ਹੀ ਸੱਧਰਾਂ ਨਾਲ ਇਹ ਸਕੂਲ ਬੱਚਿਆਂ ਲਈ ਬਣਾਇਆ, ਜਿਹੜਾ ਕਿ ਇਸ ਵੇਲੇ ਸਾਰੇ ਵਰਲਡ 'ਚ ਨਾਂ ਕਮਾ ਰਿਹਾ। ਅ, ਅਸੀਂ ਬਾਹਰ ਰਹਿੰਦੇ ਹਾਂ, ਹਮੇਸ਼ਾ ਹੀ ਅ, ਜੋ ਇਸ ਅ, ਸਕੂਲ ਦੀ ਖੁਸ਼ਬੂ ਆ, ਸਾਨੂੰ ਉੱਥੇ ਪਤਾ ਲੱਗਦੀ ਰਹਿੰਦੀ ਆ, ਚਾਹੇ ਉਹ ਐਕੈਡੈਮਿਕ ਲੈਵਲ 'ਚ ਹੋਵੇ, ਚਾਹੇ ਉਹ ਸਪੋਰਟਸ ਲੈਵਲ ਤੇ ਹੋਵੇ ਔਰ ਚਾਹੇ ਉਹ ਹੋਰ ਸੋਸ਼ਲ ਐਕਟੀਵਿਟੀਜ਼ ਹੋਵੇ। ਸੋ ਮੈਨੂੰ ਅੱਜ ਦੇ ਇਸ ਦਿਨ ਤੇ ਇੱਥੇ ਪਾਰਟਿਸਿਪੇਟ ਕਰਨ 'ਚ ਬਹੁਤ ਜ਼ਿਆਦਾ ਮਾਣ ਆ। ਮੈਂ ਸਾਰੇ ਸਟਾਫ ਦਾ, ਸਪੈਸ਼ਲੀ ਪ੍ਰਿੰਸੀਪਲ ਸਰ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਔਰ ਸਾਰੇ ਪੇਰੈਂਟਸ ਤੇ ਬੱਚਿਆਂ ਨੂੰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਵੀ ਉਹਨਾਂ ਦੀ ਚੜ੍ਹਦੀ ਕਲਾ ਤੇ ਬੱਚੇ ਇੱਦਾਂ ਹੀ ਤਰੱਕੀਆਂ ਕਰਨ ਤਾਂ ਆਪਣੇ ਸਕੂਲ ਇੰਟਰਨੈਸ਼ਨਲ ਸੰਤ ਬਾਬਾ ਭਾਗਤ ਸਿੰਘ ਸਕੂਲ ਦਾ ਨਾਮ ਉੱਚਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਇਨਸ ਕਲੱਬ ਆਦਮਪੁਰ ਦੁਆਬਾ ਵੱਲੋਂ ਅੱਜ ਸਾਡੇ ਚੇਅਰਮੈਨ ਜਤਿੰਦਰ ਜੇ ਮਨਿਹਾਸ, ਉਹਨਾਂ ਦੇ ਐਫਰਟਸ ਦੇ ਨਾਲ, ਜੋ ਉਹਨਾਂ ਨੇ ਸਾਡੀ ਡਿਊਟੀ ਲਗਾਈ ਸੀ, ਜੋ ਬ੍ਰਾਹਮਣ ਸਭਾ ਆਸਰਾ ਤੇਰਾਂ ਦੇ ਸਹਿਯੋਗ ਨਾਲ ਅਸੀਂ ਮੈਡੀਕਲ ਕੈਂਪ ਅ, ਲੰਬੜਦਾਰ ਭਗਵੰਤ ਸਿੰਘ ਮਨਿਹਾਸ ਉਹਨਾਂ ਦੀ ਯਾਦ ਦੇ ਵਿੱਚ ਅੱਜ ਜੋ ਇਹ ਚੱਲ ਰਿਹਾ ਹੈ, ਸਭ ਤੋਂ ਵੱਡਾ ਯੋਗਦਾਨ ਜਤਿੰਦਰ ਜੇ ਮਨਿਹਾਸ ਉਹਨਾਂ ਦੇ ਟਰਸਟ ਦਾ ਹੈ। ਉਹਨਾਂ ਨੇ ਇਹ ਕੈਂਪ ਨੂੰ ਸਪਾਂਸਰ ਕੀਤਾ ਤੇ ਮੈਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ। ਇੱਥੇ ਟੈਸਟ ਫ੍ਰੀ ਹੋ ਰਹੇ ਨੇ, ਡਾਕਟਰ ਸਾਹਿਬ ਦਵਾਈਆਂ ਫ੍ਰੀ ਦੇ ਰਹੇ ਨੇ ਤੇ ਹੋਰ ਵੀ ਅ, ਜੋ ਜ਼ਰੂਰੀ ਹੋਵੇਗਾ ਪੇਸ਼ੈਂਟ ਲਈ ਤੇ ਉਹ ਵੀ ਅਸੀਂ ਆਪਣੇ ਟਰਸਟ ਵੱਲੋਂ ਕਰਾਂਗੇ। ਬਹੁਤ ਬਹੁਤ ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ ਚਲਾਂਗ, ਕਿਸਾਨ ਮਜ਼ਦੂਰ ਏਕਤਾ ਹਸਪੀਟਲ ਦੇ ਮੁੱਖ ਸੇਵਾਦਾਰ। ਅੱਜ ਅਸੀਂ ਆਦਮਪੁਰ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲਾਇਨਸ ਕਲੱਬ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਹ ਸਵਰਗਵਾਸੀ ਭਗਵੰਤ ਸਿੰਘ ਮਨਹਾਸ ਉਹਨਾਂ ਦੀ ਯਾਦ ਵਿੱਚ ਇਹ ਜਿਹੜਾ ਕੈਂਪ ਲਗਾਇਆ ਗਿਆ ਹੈ। ਇਸ ਦੇ ਵਿੱਚ ਸਾਡੇ ਡਾਕਟਰ, ਸਕਿਨ ਦੇ specialist, M D doctor, general medicine ਦੇ, ਬੱਚਿਆਂ ਦੇ ਡਾਕਟਰ ਅਤੇ ਸਪੈਸ਼ਲ ਸਾਡੇ ਕੋਲ ਇਹ ਡਾਕਟਰ ਪਹੁੰਚੇ ਹੋਏ, ਜਿਹੜੇ ਕੰਨਾਂ ਦੀਆਂ ਮਸ਼ੀਨਾਂ ਲਾ ਕੇ ਦੱਸਣਗੇ ਕਿ ਕਿਸ ਬੰਦੇ ਨੂੰ ਕਿੰਨੇ ਪਰਸੈਂਟ ਸੁਣਦਾ ਹੈ। ਉਹ ਸਪੈਸ਼ਲ ਪਹੁੰਚੇ ਹੋਏ ਆ। ਉਹਦੇ ਨਾਲ ਹੀ ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਫ੍ਰੀ ਚੈੱਕਅਪ ਕੀਤੇ ਗਏ, ਪੇਸ਼ੈਂਟ ਦੇ ਸੈਂਪਲ ਲਏ ਜਾਣਗੇ ਔਰ ਬਲੱਡ ਟੈਸਟ ਕੀਤੇ ਜਾਣਗੇ। ਸੋ ਅਸੀਂ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਿਆ ਜਾਵੇ ਔਰ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਉਠਾਇਆ ਜਾਵੇ, ਤਾਂ ਕਿ ਜਿਹੜਾ ਸਾਡਾ ਆਉਣ ਵਾਲਾ ਸਮਾਂ ਆ, ਸਾਡਾ ਤੰਦਰੁਸਤ ਪੰਜਾਬ, ਸਾਡਾ ਤੰਦਰੁਸਤ ਏਰੀਆ, ਸਾਡਾ ਤੰਦਰੁਸਤ ਪੰਜਾਬ ਬਣੇ ਔਰ ਤੰਦਰੁਸਤ ਆਦਮਪੁਰ ਬਣੇ। ਸੋ ਆਦਮਪੁਰ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ, ਲਾਇਨਸ ਕਲੱਬ ਦਾ ਬਹੁਤ ਬਹੁਤ ਧੰਨਵਾਦ, ਸਰਦਾਰ ਮਨਹਾਸ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਐਨ ਆਰ I ਵੀਰ ਸਾਡੇ ਬਾਹਰ ਬੈਠੇ ਇਹੋ ਜਿਹੇ ਕੈਂਪ ਲਗਾ ਕੇ ਸਾਡੀ ਸੰਗਤ ਦਾ ਭਲਾ ਕਰਦੇ ਆ ਔਰ ਸਾਡੀ ਸੰਗਤ ਦੀ ਸੇਵਾ ਕਰਦੇ ਆ। ਇੱਥੇ ਫਤਿਹ ਬੁਲਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਦਮਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।